ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। 21 ਫਰਵਰੀ ਵਾਲੇ ਦਿਨ ਗੋਲੀ ਲੱਗਣ ਕਾਰਨ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ ਤੇ ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੀ ਵੇਖਣ ਨੂੰ ਮਿਲਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਸੀ ਕਿ ਜਿੰਨੀ ਦੇਰ ਤੱਕ ਸ਼ੁਭਕਰਨ ਸਿੰਘ ਦੇ ਕਾਤਲਾਂ ਦੇ ਉੱਤੇ ਮਾਮਲਾ ਦਰਜ ਨਹੀਂ ਹੁੰਦਾ, ਉਨੀ ਦੇਰ ਤੱਕ ਨਾ ਤਾਂ ਸ਼ੁਭਕਰਨ ਸਿੰਘ ਦਾ ਪੋਸਟਮਾਰਟਮ ਕੀਤਾ ਜਾਵੇਗਾ ਤੇ ਨਾ ਹੀ ਅੰਤਿਮ ਸੰਸਕਾਰ ਕਰਾਂਗੇ। ਸੋ ਲੰਬੀ ਜਦੋਜਹਿਦ ਤੋਂ ਬਾਅਦ ਬੀਤੇ ਦਿਨੀ ਸ਼ੁਭਕਰਨ ਸਿੰਘ ਦੇ ਕਾਤਲਾਂ ਦੇ ਉੱਤੇ ਕਿਹਾ ਜਾਂਦਾ ਕਿ ਮਾਮਲਾ ਦਰਜ ਕਰ ਲਿਆ ਗਿਆ। ਪੰਜਾਬ ਪੁਲਿਸ ਨੇ ਕੁਝ ਅਣਪਛਾਤਿਆਂ ਦੇ ਉੱਤੇ 302 ਦੀ ਧਾਰਾ ਲਗਾ ਕੇ ਮੁਕੱਦਮਾ ਦਰਜ ਕੀਤਾ, ਜਿਸ ਤੋਂ ਬਾਅਦ ਸ਼ੁਭਕਰਨ ਸਿੰਘ ਦਾ ਪੋਸਟਮਾਰਟਮ ਕਰਵਾ ਕੇ ਉਸ ਦਾ ਮ੍ਰਿਤਕ ਸਰੀਰ ਅੱਜ ਖਨੌਰੀ ਬਾਰਡਰ ਦੇ ਉੱਤੇ ਅੰਤਿਮ ਦਰਸ਼ਨਾਂ ਦੇ ਲਈ ਲਿਜਾਇਆ ਗਿਆ ਸੀ ਤੇ ਹੁਣ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ, ਜ਼ਿਲ੍ਹਾ ਬਠਿੰਡਾ ਦੇ ਵਿੱਚ ਉਹਨਾਂ ਦਾ ਪਿੰਡ ਬੱਲੋ ਹੈ, ਜਿੱਥੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਵਿੱਚ ਚਿਖਾ ਤਿਆਰ ਕੀਤੀ ਜਾ ਰਹੀ ਹੈ, ਇੱਥੇ ਹੀ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਤੇ ਨਾਲ ਹੀ ਪੂਰੀਆਂ ਕਿਸਾਨ ਜਥੇਬੰਦੀਆਂ ਤੇ ਸਮਾਜ ਸੇਵੀਆਂ ਦੀ ਪਹੁੰਚਣ ਦੀ ਵੀ ਵੱਡੀ ਉਮੀਦ ਲਗਾਈ ਜਾ ਰਹੀ ਹੈ, ਕਿਉਂਕਿ ਨੌਜਵਾਨਾਂ ਦਾ ਵੱਡਾ ਸਹਿਯੋਗ ਰਿਹਾ ਕਿਸਾਨ ਅੰਦੋਲਨ ਦੇ ਵਿੱਚ ਤੇ ਇਹ ਕਿਸਾਨ ਨੌਜਵਾਨ ਵੀ ਇਸ ਅੰਦੋਲਨ ਦੇ ਲੇਖੇ ਲੱਗਿਆ। ਸੋ ਸ਼ਹੀਦ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਦੇ ਵਿੱਚ ਕੀਤਾ ਜਾਵੇਗਾ। ਵੱਡੀਆਂ ਹਸਤੀਆਂ ਦੇ ਪਹੁੰਚਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਉੱਥੇ ਹੀ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਇਸੇ ਜਗ੍ਹਾ ਦੇ ਉੱਤੇ ਹੀ ਨੌਜਵਾਨ ਸ਼ੁਭਕਰਨ ਸਿੰਘ ਦੀ ਯਾਦਗਾਰ ਵੀ ਬਣਾਈ ਜਾਵੇਗੀ। ਦੂਜੇ ਪਾਸੇ ਪਰਿਵਾਰ ਵਾਲਿਆਂ ਦੀ ਜੇ ਗੱਲ ਕਰੀਏ ਤੇ ਸਰਕਾਰ ਦੇ ਵੱਲੋਂ ਪਰਿਵਾਰ ਨੂੰ 1 ਕਰੋੜ ਰੁਪਏ ਦੀ ਮਾਲੀ ਸਹਾਇਤਾ ਦਾ ਵਾਅਦਾ ਕੀਤਾ ਗਿਆ ਹੈ ਤੇ ਨਾਲ ਹੀ ਸ਼ੁਭਕਰਨ ਸਿੰਘ ਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਸਰਕਾਰ ਵੱਲੋਂ ਪ੍ਰਸਤਾਵ ਰੱਖਿਆ ਗਿਆ ਸੀ। ਪਰ ਕਿਤੇ ਨਾ ਕਿਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਉਹਨਾਂ ਨੇ ਕਿਹਾ ਕਿ ਇੰਨੀ ਲੰਬੀ ਜਦੋਜਹਿਦ ਤੋਂ ਬਾਅਦ ਸਰਕਾਰ ਨੇ ਮੁਕੱਦਮਾ ਦਰਜ ਕੀਤਾ ਹੈ, ਜੇਕਰ ਸਰਕਾਰ ਸੱਚੀ ਕਿਸਾਨਾਂ ਦੇ ਨਾਲ ਸੀ ਤਾਂ ਉਸੇ ਵੇਲੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਸੋ ਪਿੰਡ ਦੇ ਵਿੱਚ ਅੱਜ ਪਿੰਡ ਬੱਲੋ ਦੇ ਵਿੱਚ ਅੱਜ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉੱਥੇ ਹੀ ਪਿੰਡ ਵਾਲਿਆਂ ਨੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਵਿੱਚ ਚਿਖਾ ਤਿਆਰ ਕੀਤੀ ਹੈ।
ਅੱਜ ਜੋ ਸਾਡੇ ਪਿੰਡ ਦਾ ਨੌਜਵਾਨ ਆ ਜਿਹੜਾ ਖਨੌਰੀ ਬਾਰਡਰ ਤੇ 21 ਤਰੀਕ ਨੂੰ ਸ਼ਹੀਦ ਹੋ ਗਿਆ ਸੀਗਾ, ਤੇ ਉਹ ਸ਼ਹੀਦ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਅੱਜ ਪਿੰਡ ਬੱਲੋ ਦੇ ਵਿੱਚ ਸਮੂਹ ਜਥੇਬੰਦੀਆਂ, ਸਮੂਹ ਇਨਸਾਫ ਪਸੰਦ ਲੋਕ ਪਹੁੰਚੇ ਆ ਤੇ ਅੱਜ ਜਿਹੜਾ ਸ਼ਹੀਦ ਦਾ ਅੰਤਿਮ ਸੰਸਕਾਰ ਆ ਉਹ ਇਸੇ ਜਗ੍ਹਾ ਦੇ ਉੱਪਰ ਹੋਣਾਗਾ। ਤੇ ਇਸ ਜਗ੍ਹਾ ਜਿਹੜੀ ਇਹ ਜਗ੍ਹਾ ਗੀ ਜਿਹੜੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀ ਗਈ ਹੈ ਸ਼ਹੀਦ ਦੀ ਯਾਦਗਾਰ ਬਣਾਉਣ ਵਾਸਤੇ, ਇਸ ਕਰਕੇ ਯਾਦਗਾਰ ਵੀ ਇੱਥੇ ਬਣੂ ਤੇ ਸ਼ਹੀਦ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਵੀ ਇੱਥੇ ਹੋਣਾ। ਜਿਹੜੀ ਸ਼ਹੀਦ ਦੀ ਦੇਹ ਹੈਗੀ, ਡੈੱਡ ਬੋਡੀ ਆ, ਉਹ ਉੱਥੋਂ ਚੱਲ ਪਈ ਹੈ ਖਨੌਰੀ ਬਾਰਡਰ ਤੋਂ, ਉਹ ਥੋੜ੍ਹੇ ਹੀ ਸਮੇਂ ਦੇ ਵਿੱਚ ਇੱਥੇ ਜਿਹੜੀ ਹੈ ਇਹ ਪਹੁੰਚ ਜਾਣੀ ਹੈ।
ਪ੍ਰਸ਼ਾਸਨ ਦੀ ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਵੇਂ ਇੱਕ ਹਫ਼ਤੇ ਦੇ ਉੱਤੇ ਸਮਾਂ ਬੀਤ ਗਿਆ ਸੀ?
ਪ੍ਰਸ਼ਾਸਨ ਦੀ ਦੇਖੋ, ਪ੍ਰਸ਼ਾਸਨ ਦੀ ਵੱਡੀ ਨਲਾਇਕੀ ਹੈ, ਨਾਲ ਅਸੀਂ ਇਹ ਵੀ ਕਹਿ ਸਕਦੇ ਹਾਂ ਵੀ ਇੱਥੋਂ ਦੀ ਪੰਜਾਬ ਸਰਕਾਰ ਦੀ ਵੀ ਵੱਡੀ ਨਲਾਇਕੀ ਹੈ, ਕਿਉਂਕਿ ਜਦੋਂ ਕਿਸੇ ਨੂੰ ਵੀ ਇਹ ਸ਼ਹੀਦ ਐਲਾਨਦੇ ਆ, ਇਹ ਤੁਸੀਂ ਅੱਜ ਤੱਕ ਦੇਖਿਆ ਵੀ ਜਿਹੜੀ ਸ਼ਹੀਦ ਦੀ ਡੈੱਡ ਬੋਡੀ ਆ ਉਹ ਹਸਪਤਾਲਾਂ 'ਚ ਰੁਲੀ ਹੈ?
ਪੰਜਾਬ ਸਰਕਾਰ ਨੇ ਸ਼ਹੀਦ ਦਾ ਐਲਾਨ ਤਾਂ ਇਹ 21 ਤਰੀਕ ਨੂੰ, ਪਰ ਇਹਦੀ ਡੈੱਡ ਬੋਡੀ ਉੱਥੇ ਰਜਿੰਦਰਾ ਹਸਪਤਾਲ ਦੇ ਵਿੱਚ ਪਈ ਹੈ। ਉਹਨੂੰ ਇਨਸਾਫ ਦਿਵਾਉਣ ਵਾਸਤੇ ਯਾਰ ਅਸੀਂ ਰੋਸ ਮਾਰਚ ਕਰਦੇ ਫਿਰਦੇ ਹਾਂ, ਅਸੀਂ ਸੜਕਾਂ ਤੇ ਬੈਠੇ ਆਂਗੇ। ਕਿ ਉਹਨਾਂ ਦੇ ਖਿਲਾਫ, ਜਿਨ੍ਹਾਂ ਦੇ ਖਿਲਾਫ ਭਗਵੰਤ ਮਾਨ ਨੇ ਆਪ ਟਵੀਟ ਕਰਕੇ ਕਿਹਾ ਸੀ ਵੀ ਮੈਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਕਰੂੰਗਾ, ਤੇ ਉੱਥੋਂ ਦੇ ਅਧਿਕਾਰੀਆਂ ਦੇ, ਮੌਜੂਦਾ ਅਧਿਕਾਰੀਆਂ ਦੇ, ਜੋ ਇਸ ਸਥਿਤੀ ਬਣਾਉਣ ਦੇ ਵਿੱਚ ਜਿਨ੍ਹਾਂ ਦਾ ਵੱਡਾ ਰੋਲ ਆਗਾ, ਉੱਥੋਂ ਉਹਨਾਂ ਨੇ ਹੁਕਮ ਦਿੱਤਾ ਵੀ ਗੋਲੀ ਦਾ, ਤੇ ਗੋਲੀ ਹੈ ਜਿਹੜੀ ਸਾਡੇ ਨੌਜਵਾਨ ਦੇ ਸਿੱਧੀ ਲੱਗੀ ਹੈ। ਇਸ ਕਰਕੇ ਪੰਜਾਬ ਸਰਕਾਰ ਵੀ ਉਸ ਗੱਲ ਤੋਂ ਭੱਜੀ ਹੈ। ਇਸ ਕਰਕੇ ਸਾਨੂੰ 21 ਤਰੀਕ ਤੋਂ ਲੈ ਕੇ 29 ਤਰੀਕ ਤੱਕ ਜਿਹੜਾ ਸ਼ਹੀਦ ਦੀ ਇਨਸਾਫ ਲੈਣ ਦੇ ਵਾਸਤੇ ਸਾਨੂੰ ਸੜਕਾਂ ਤੇ ਰੁਲਣਾ ਪਿਆ।
ਸਾਡਾ 21 ਤਰੀਕ ਨੂੰ ਨੌਜਵਾਨ ਸ਼ਹੀਦ ਹੋਇਆ ਜੀ, ਪਰ ਸਰਕਾਰ ਨੇ ਜੋ ਜਰਕ ਦੇ ਐਲਾਨ ਕਰਿਆ ਹੈਗਾ, ਮੈਂ ਸ਼ਹੀਦੀ ਦਾ ਦਰਜਾ ਦੇਊਂਗਾ ਦੀ ਪਰਚਾ ਦਰਜ ਕਰੂੰਗਾ, ਪਰ ਭਰਾਵੋ ਅਸੀਂ ਜੱਦੋ ਜਹਿਦ ਕਰ ਕਰਕੇ ਰਾਮਪੁਰਾ ਹਾਈਵੇ ਲਗਾਤਾਰ 3 ਦਿਨ ਜਾਮ ਰੱਖਿਆ ਅਣਮਿੱਥੇ ਸਮੇਂ ਲਈ। ਕੱਲ੍ਹ ਵੀ 12 ਵਜੇ ਸਾਨੂੰ ਕਾਪੀ ਦਿੱਤੀ ਆ ਉਹਦੀ FR ਦੀ। ਪਰ ਇੱਕ ਪਾਸੇ ਭਗਵੰਤ ਮਾਨ ਨੇ ਕਹਿੰਦਾ ਮੈਂ ਕਿਸਾਨ ਦਾ, ਜੇ ਕਿਸਾਨ ਦਾ ਪੁੱਤ ਸੀ ਨਾਲ ਦੇ ਨਾਲ ਕਾਹਨੂੰ ਨਾ ਕਾਰਵਾਈ ਕਰੀ? ਪਰ ਸਾਡਾ ਜਿਹੜਾ ਨੌਜਵਾਨ ਸ਼ਹੀਦ ਹੋਇਆ ਸਾਨੂੰ ਵੀ ਪਤਾ ਜੀ। ਇੱਕ ਮਾਤਾ ਮਰੀ ਵੀ ਸੀਗੀ, ਦਾਦੀ ਨੇ ਪਾਲਿਆ ਹੈਗਾ। ਦਾਦੀ ਨੂੰ ਕਹਿ ਕੇ ਵੀ ਗਿਆ ਸੀਗਾ, ਕਹਿੰਦਾ ਦਾਦੀ ਮਾਂ ਜਾਂ ਤਾਂ ਸੰਘਰਸ਼ ਜਿੱਤ ਕੇ ਆਵਾਂਗੇ ਤੇ ਜਾਂ ਸਾਡੀਆਂ ਲਾਸ਼ਾਂ ਆਉਣਗੀਆਂ। ਉਹ ਆਦਾ ਵਾਅਦਾ ਪੂਰਾ ਕਰ ਗਿਆ, ਪਰ ਅਸੀਂ ਉਹਦੇ ਵਾਅਦੇ ਨੂੰ ਪੂਰਾ ਕਰਨ ਦੀ ਖਾਤਰ ਪੂਰਾ ਨੌਜਵਾਨਾਂ ਨੂੰ ਕਹਿੰਦੇ ਹਾਂ ਤੇ ਕਿਸਾਨ ਵੀਰੋ ਇਹੀ ਕਹਿੰਦੇ ਹਾਂ ਵੀ ਜਿਹੜੇ ਉਹ ਸ਼ਹੀਦੀ ਹੈ ਉਹਨੂੰ ਪੂਰਾ ਕਰਾਂਗੇ ਤੇ ਉਹਦੇ ਕਹਿਣਾ ਦੇ ਉੱਤੇ ਚੱਲਾਂਗੇ। ਹਾਂਜੀ
ਜੋ ਮੰਗਾਂ ਰੱਖੀਆਂ ਗਈਆਂ ਸੀਗੀਆਂ ਉਹ ਮੰਨਿਆ ਗਈਆਂ?
ਹਾਂਜੀ, ਅਸੀਂ ਜੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਗਏ ਸੀਗੇ, ਫਸਲ ਤੇ ਗਰੰਟੀ ਕਾਨੂੰਨ ਖਾਤਰ ਗਏ ਸੀਗੇ, MSC ਜਿਹੜੀ ਲਾਗੂ ਵੀ ਹੋਵੇ ਤੇ ਸਾਮੀਨਾਥਨ ਰਿਪੋਰਟ ਹੈ, ਚੜ੍ਹਿਆ ਹੋਇਆ ਕਿਸਾਨ ਮਜ਼ਦੂਰ ਤੇ ਕਰਜ਼ਾ ਹੈ, ਉਹ ਮੁਕਤੀ ਕਰਾਉਣ ਗਏ ਸੀਗੇ।
ਸ਼ੁਭਕਰਨ ਨੂੰ ਲੈ ਕੇ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀਗੀਆਂ, ਉਹ ਸ਼ੁਭਕਰਨ ਨੂੰ ਲੈ ਕੇ ਜਿਹੜੀਆਂ ਮੰਗਾਂ ਰੱਖੀਆਂ ਗਈਆਂ।
ਹਾਂਜੀ, ਹਾਂਜੀ ਹਾਂ, ਉਹ ਇਹਨਾਂ ਨੇ ਦਿੱਤਾ ਹੈਗਾ ਵੀ 1 ਕਰੋੜ ਰੁਪਈਆ ਤੇ ਸਰਕਾਰੀ ਨੌਕਰੀ। ਪਰ ਅਸੀਂ ਤਾਂ ਸਾਡੇ ਲੋਕ ਤਾਂ ਮੰਗਦੇ ਨਹੀਂ ਸੀਗੇ, ਲੋਕ ਸਾਡੇ ਆਪ ਦੀ ਉਹ ਕਰ ਦਿੰਦੇ, ਠੀਕ ਹੈ, ਕੋਈ ਜਿਹੜੇ ਇਹ ਹੈ, ਪਰ ਵੀ ਇਹ ਸਰਕਾਰ ਦੇ ਝਾਕ ਹੀ ਛੱਡਤੀ ਸੀਗੀ। ਪਰ ਸਾਡੇ ਲੋਕ ਇੰਨੇ ਦਾਨੀਆਂ, ਦੇਖੋ ਜੀ ਗੁਰੂ ਘਰ ਦੀ ਜਗ੍ਹਾ ਜਿਹੜੀ ਇਹਨਾਂ ਨੇ ਦਿੱਤਾ ਵੀ ਜਿੰਨਾ ਮਰਜ਼ੀ ਆ, ਪਰ ਸਾਡੀ ਇੱਥੇ ਯੋਧੇ ਦੀ ਜਿਹੜੀ ਇਹ ਇੱਕ ਪੂਰੀ ਪ੍ਰਵਸਥਾ ਦੇ ਨਾਲ ਜਿਹੜੀ ਜਗ੍ਹਾ ਹੈਗੀ ਤਿਆਰ ਕਰੀ ਜਾਊਗੀ।